ਜਮਾਤ ਪਹਿਲੀ, ਵਿਸ਼ਾ ਪੰਜਾਬੀ, ਪਾਠ 15, ਬਿੰਦੀ ਲਗਾਖਰ। ਉੱਪਰ ਚੰਦਾ ਗੋਲ ਗੋਲ, ਥੱਲੇ ਧਰਤੀ ਗੋਲ ਗੋਲ, ਮੰਮੀ ਦੀ ਰੋਟੀ ਗੋਲ ਗੋਲ, ਪਾਪਾ ਦਾ ਪੈਸਾ ਗੋਲ ਗੋਲ, ਮੈਂ ਵੀ ਗੋਲ, ਤੂੰ ਵੀ ਗੋਲ, ਸਾਰੀ ਦੁਨੀਆ ਗੋਲ ਮਟੋਲ। ਹਾਂਜੀ ਬੱਚਿਓ, ਮੈਂ ਗੱਲ ਕਰ ਰਹੀ ਹਾਂ ਜੀ ਸਾਡੇ ਗੋਲ ਮਟੋਲ ਲਗਾਖਰ ਬਿੰਦੀ ਦੀ। ਮੈਨੂੰ ਪਤਾ ਹੈ ਤੁਸੀਂ ਬਿੰਦੀ ਲਗਾਖਰ ਵਾਲੇ ਸ਼ਬਦ ਪੜ੍ਹ ਰਹੇ ਹੋ। ਤੁਸੀਂ ਇਹ ਵੀ ਜਾਣਦੇ ਹੋ ਕਿ ਬਿੰਦੀ ਅੱਖਰ ਦੇ ਉੱਪਰ ਲੱਗਦੀ ਹੈ ਅਤੇ ਇਸ ਦੀ ਆਵਾਜ਼ ਟਿੱਪੀ ਦੀ ਤਰ੍ਹਾਂ ਹੀ ਨੱਕ ਦੇ ਵਿੱਚੋਂ ਆਉਂਦੀ ਹੈ। ਅੱਜ ਅਸੀਂ ਪੰਨਾ ਨੰਬਰ 122 ਤੋਂ ਸੱਤਵੀਂ ਪੰਕਤੀ ਦੇ ਸ਼ਬਦਾਂ ਨੂੰ ਪੜ੍ਹਨ ਦਾ ਅਭਿਆਸ ਕਰਾਂਗੇ। ਪਹਿਲਾਂ ਅਸੀਂ ਬਿੰਦੀ ਲਗਾਖਰ ਦੀ ਮੁਹਾਰਨੀ ਦੀ ਦੁਹਰਾਈ ਕਰਦੇ ਹਾਂ। ਆੜੇ ਕੰਨਾ ਉੱਤੇ ਬਿੰਦੀ ਆਂ, ਸੱਸੇ ਕੰਨਾ ਉੱਤੇ ਬਿੰਦੀ ਸਾਂ, ਹਾਂ, ਕਾਂ, ਖਾਂ, ਗਾਂ, ਘਾਂ। ਆਓ ਤਸਵੀਰਾਂ ਦੀ ਮਦਦ ਨਾਲ ਪੜ੍ਹੀਏ। ਇਸ ਤਸਵੀਰ ਨੂੰ ਦੇਖੋ, ਬੱਚੇ ਪੁਸਤਕਾਂ ਪੜ੍ਹ ਰਹੇ ਹਨ। ਹਾਂਜੀ ਬੱਚਿਓ, ਪੁਸਤਕਾਂ ਸਾਨੂੰ ਚੰਗੀਆਂ ਚੰਗੀਆਂ ਗੱਲਾਂ ਸਿਖਾਉਂਦੀਆਂ ਹਨ। ਸਾਡਾ ਸ਼ਬਦ ਹੈ ਜੀ ਪੁ ਸ ਤ ਕਾਂ, ਪੁਸਤਕਾਂ। ਦੇਖੋ ਭਲਾ, ਬੱਚਾ ਆਪਣੇ ਪਰਛਾਵੇਂ ਦੇ ਨਾਲ ਕਿਸ ਤਰ੍ਹਾਂ ਖੇਡ ਰਿਹਾ ਹੈ। ਹਾਂਜੀ, ਸਾਡਾ ਸ਼ਬਦ ਹੈ ਬੱਚਿਓ ਪ ਰ ਛਾਂ ਵਾਂ, ਪਰਛਾਵਾਂ। ਇਹ ਹੈ ਜੀ ਰੰਗ ਬਿਰੰਗੀਆਂ ਤਿਤਲੀਆਂ। ਤਿਤਲੀਆਂ ਫੁੱਲਾਂ ਦਾ ਰਸ ਚੂਸ ਰਹੀਆਂ ਹਨ। ਤਾਂ ਅਸੀਂ ਪੜ੍ਹਦੇ ਹਾਂ ਜੀ ਤੀ ਤ ਲੀ ਆਂ, ਤਿਤਲੀਆਂ। ਇਹ ਦੇਖੋ, ਬੱਚੇ ਕੀ ਗਾ ਰਹੇ ਹਨ।
ਪਕੜ ਬੰਬੇ ਬੋ, 80, 90, ਪੂਰੇ 100, 100 ਚ ਲੱਗਾ ਧਾਗਾ, ਚੋਰ ਨਿਕਲ ਕੇ ਭੱਜਿਆ। ਵੇਲਾ ਹੋ ਗਿਆ, ਵੇਲਾ ਹੋ ਗਿਆ, ਵੇਲਾ ਹੋ ਗਿਆ, ਸਕੂਲ ਜਾਣ ਦਾ ਵੇਲਾ।
ਹੋ ਗਿਆ, ਲੇਟ ਨਹੀਂ ਹੋਣਾ।
ਇਹ ਤਾਂ ਕਵਿਤਾਵਾਂ ਗਾ ਰਹੇ ਹਨ। ਤਾਂ ਅਸੀਂ ਪੜ੍ਹਦੇ ਹਾਂ ਜੀ, ਕ ਵੀ ਤਾ ਵਾਂ, ਕਵਿਤਾਵਾਂ। ਇਹ ਦੇਖੋ, ਮੈਨੂੰ ਲੱਗਦਾ ਹੈ ਬੱਚੇ ਦਾ ਜਨਮ ਦਿਨ ਹੈ, ਇਸ ਲਈ ਇਹ ਕੇਕ ਦੇ ਉੱਤੇ ਮੋਮਬੱਤੀਆਂ ਜਗਾ ਰਹੇ ਹਨ। ਹਾਂਜੀ, ਸਾਡਾ ਸ਼ਬਦ ਹੈ ਮੋ, ਮ, ਬੱਬੇ ਅੱਧਕ, ਤੱਤੇ ਬਿਹਾਰੀ ਤੀ, ਆੜੇ ਕੰਨਾ ਉੱਤੇ ਬਿੰਦੀ ਆਂ, ਮੋਮਬੱਤੀਆਂ। ਇਹ ਹੈ ਬੱਚਿਓ ਫੁਲਕਾਰੀਆਂ। ਸਾਡੇ ਪੰਜਾਬ ਦੇ ਵਿੱਚ ਕੁੜੀਆਂ ਵਿਆਹ ਦੇ ਉੱਤੇ ਬੜੇ ਹੀ ਚਾਅ ਦੇ ਨਾਲ ਫੁਲਕਾਰੀਆਂ ਲੈਂਦੀਆਂ ਹਨ। ਤਾਂ ਸਾਡਾ ਸ਼ਬਦ ਹੈ ਜੀ ਫੁ, ਲ, ਕਾ, ਰੀ, ਆਂ, ਫੁਲਕਾਰੀਆਂ। ਆਓ ਦੁਹਰਾਈ ਕਰੀਏ। ਪੁਸਤਕਾਂ, ਪਰਛਾਵਾਂ, ਤਿਤਲੀਆਂ, ਕਵਿਤਾਵਾਂ, ਮੋਮਬੱਤੀਆਂ, ਫੁਲਕਾਰੀਆਂ। ਹੁਣ ਅਸੀਂ ਇਹਨਾਂ ਸ਼ਬਦਾਂ ਨੂੰ ਲਿਖਣ ਦਾ ਅਭਿਆਸ ਕਰਦੇ ਹਾਂ। ਪੱਪਾ, ਪੱਪੇ ਔਂਕੜ ਪੁ, ਸ, ਤ, ਕੱਕਾ, ਕੱਕੇ ਕੰਨਾ ਉੱਤੇ ਬਿੰਦੀ ਕਾਂ, ਪੁਸਤਕਾਂ। ਪੱਪਾ, ਰਾਰਾ, ਛੱਛਾ, ਛੱਛੇ ਕੰਨਾ ਉੱਤੇ ਬਿੰਦੀ ਛਾਂ, ਵਾਵਾ, ਵਾਵੇ ਕੰਨਾ ਉੱਤੇ ਬਿੰਦੀ ਵਾਂ, ਪਰਛਾਵਾਂ। ਤੱਤਾ, ਤੱਤੇ ਸਿਹਾਰੀ ਤੀ, ਤ, ਲੱਲਾ, ਲੱਲੇ ਬਿਹਾਰੀ ਲੀ, ਆੜਾ, ਆੜੇ ਕੰਨਾ ਉੱਤੇ ਬਿੰਦੀ ਆਂ, ਤਿਤਲੀਆਂ। ਕੱਕਾ, ਵਾਵਾ, ਵਾਵੇ ਸਿਹਾਰੀ ਵੀ, ਤੱਤਾ, ਤੱਤੇ ਕੰਨਾ ਤਾ, ਵਾਵਾ, ਵਾਵੇ ਕੰਨਾ ਉੱਤੇ ਬਿੰਦੀ ਵਾਂ, ਕਵਿਤਾਵਾਂ। ਮੰਮਾ, ਮੰਮੇ ਹੋੜਾ ਮੋ, ਮ, ਬੱਬਾ, ਬੱਬੇ ਅੱਧਕ, ਤੱਤਾ, ਤੱਤੇ ਬਿਹਾਰੀ ਤੀ, ਆੜਾ, ਆੜੇ ਕੰਨਾ ਉੱਤੇ ਬਿੰਦੀ ਆਂ, ਮੋਮਬੱਤੀਆਂ। ਫੱਫਾ, ਫੱਫੇ ਔਂਕੜ ਫੁ, ਲੱਲਾ, ਕੱਕਾ, ਕੱਕੇ ਕੰਨਾ ਕਾ, ਰਾਰਾ, ਰਾਰੇ ਬਿਹਾਰੀ ਰੀ, ਆੜਾ, ਆੜੇ ਕੰਨਾ ਉੱਤੇ ਬਿੰਦੀ ਆਂ, ਫੁਲਕਾਰੀਆਂ। ਘਰ ਦਾ ਕੰਮ। ਘਰ ਦੇ ਕੰਮ ਦੇ ਵਿੱਚ ਬੱਚਿਓ, ਤੁਸੀਂ ਇਹ ਸ਼ਬਦ ਆਪਣੀ ਕਾਪੀ ਦੇ ਉੱਤੇ ਲਿਖਣੇ ਹਨ ਅਤੇ ਪਾਠ ਪੁਸਤਕ ਤੋਂ ਇਹ ਸ਼ਬਦ ਪੜ੍ਹਨੇ ਹਨ।